ਪੂਰਾ ਮੰਡੀ ਦੇ ਵਿੱਚ ਖੜੇ ਆ, ਤੁਹਾਡੇ ਵਾਸਤੇ ਲੈ ਕੇ ਆਇਆ ਮਹਿੰਦਰਾ B ਦੋ ਸੌ ਪਚੱਤਰ D I। ਮਾਲਕ ਆਪਣੇ ਕੋਲ ਆ, ਲੈਨੇ ਆ ਜਾਣਕਾਰੀ। ਹਾਂਜੀ ਬਾਈ, ਕੀ ਹਾਲ ਹੈ ਜੀ?
ਵਧੀਆ ਬਾਈ, ਤੁਸੀਂ ਦੱਸੋ।
ਇਹ ਕਿਹੜਾ ਮਾਡਲ ਆ ਜੀ?
ਇਹ ਅਠਾਨਵੇਂ ਮਾਡਲ ਆ ਜੀ।
ਠੀਕ ਆ।
ਪੰਜਾਬ ਨੰਬਰ ਹੈ।
ਅਠਾਨਵੇਂ ਮਾਡਲ ਆ, ਪੰਜਾਬ ਨੰਬਰ ਆ ਤੇ ਰੰਗ ਪੇਂਟ ਦਾ ਬਈ ਇਹ?
ਰੰਗ ਵੀ ਰੀਜਨਲ ਹੈ ਜੀ ਸਾਰਾ।
ਸਾਰਾ ਰੀਜਨਲ ਆ?
ਹਾਂਜੀ, ਟਾਇਰ ਹੈਗੇ ਜੇ ਕੇ ਨੱਬੇ ਪੈਸੇ ਸਾਰੇ।
ਚਾਰੇ ਟਾਇਰ ਜੇ ਕੇ ਕੰਪਨੀ ਦੇ ਨੱਬੇ ਪੈਸੇ ਆ।
ਹਾਂ।
ਤੇ ਪਹਿਲਾਂ ਵਾਹ ਲਏ?
ਆਪਾਂ ਵਾਹ ਕੇ ਦੇ ਦਾਂਗੇ। ਹਾਂ, ਵਾਹ ਲਏ।
ਫੇਰ ਸੌਦਾ ਕਰ ਲੈ।
ਫੇਰ ਸੌਦਾ ਕਰ ਲੈ। ਗਿਆਰਾਂ ਹਲਾਂ ਤੇ।
ਗਿਆਰਾਂ ਹਲਾਂ ਤੇ ਨਹੀਂ ਦੱਬਦਾ?
ਪੂਰਾ ਦੱਬਦਾ।
ਠੀਕ ਆ। ਪੀ ਬੀ ਗਿਆਰਾਂ ਪਟਿਆਲੇ ਦਾ ਨੰਬਰ ਆ?
ਹਾਂ, ਪਟਿਆਲੇ ਦਾ।
ਠੀਕ ਆ। ਕਾਗਜ਼ ਪੱਤਰ ਓਕੇ ਆ?
ਕਾਗਜ਼ ਕੰਪਲੀਟ ਆ ਪੂਰਾ।
ਪੂਰੇ ਕੰਪਲੀਟ ਆ ਤੇ ਬੇਦਾਗ ਮਗਰਾੜ ਆ। ਸਮਾਨ ਇਹਨਾਂ ਕੀ ਕਹਾ?
ਇਹਨਾਂ ਵੀਰੇ ਡੰਡਾ ਤੇ ਫੱਟੀ ਹੈ।
ਛਤਰੀ ਹੈ ਨਹੀਂ?
ਛਤਰੀ ਹੈ ਨਹੀਂ।
ਨਾਲ ਹੀ ਨਹੀਂ ਆਈ?
ਨਹੀਂ, ਨਾਲ ਹੀ ਨਹੀਂ, ਨਹੀਂ ਤਾਂ ਆਪਾਂ ਲਾ ਦਿੰਦੇ।
ਠੀਕ ਆ। ਇੰਜਨ ਗੇਅਰ ਨੂੰ?
ਇੰਜਨ ਗੇਅਰ ਤਾਂ ਆਪਾਂ ਵਾਹ ਕੇ ਦੇ ਦਾਂਗੇ ਭਲਾ।
ਠੀਕ ਆ, ਪੂਰੀ ਗਾਰੰਟੀ ਹੈ ਜਾਨੀ।
ਗਾਰੰਟੀ ਹੈ। ਟਾਇਰ ਵੀ ਨੱਬੇ ਪੈਸੇ ਆ, ਪੰਜ ਸੱਤ ਸਾਲ ਕਿਤੇ ਝੱਕਣ ਦੀ ਲੋੜ ਨਹੀਂ।
ਹੂੰ, ਵੀ ਦੱਬਦੇ ਨਹੀਂ ਛੇਤੀ ਯਾਰ।
ਹਾਂ, ਪੈਂਤੀ ਹਜ਼ਾਰ ਪਾਵਰ ਦੇ।
ਪੈਂਤੀ ਹਾਂ। ਤੇ ਡਿਮਾਂਡ ਇਹਦੀ ਕੀ ਕਰਨਾ ਬਈ?
ਇੱਕ ਲੱਖ ਪਚਾਸੀ ਹਜ਼ਾਰ ਰੁਪਇਆ।
ਜਿਹੜਾ ਕਰਕੇ ਆਉਂਦਾ ਸ਼ੇਅਰ ਵੀਡੀਓ ਨੂੰ।
ਹਾਂ, ਤੁਹਾਡੀ ਵੀਡੀਓ ਵੇਖ ਕੇ ਉਹਨਾਂ ਨੂੰ ਇੱਕ ਲੱਖ ਸੱਠ ਹਜ਼ਾਰ ਦੇ ਦਾਂਗੇ।
ਡਿਮਾਂਡ ਕਿੰਨੀ ਹੈ? ਇੱਕ ਪਚਾਸੀ। ਇੱਕ ਪਚੱਤਰ ਦਾ?
ਇੱਕ ਸੱਠ ਦਾ ਦੇ ਦਾਂਗੇ।
ਇੱਕ ਸੱਠ ਦਾ ਦੇ ਦੋਗੇ ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ।
ਵੀਡੀਓ।
ਇਹ ਕਿਹੜੇ ਪਿੰਡ ਖੜਾ ਬਾਈ?
ਇਹ ਦੇਵੀ ਵਾਲਾ, ਕੋਟਕਪੂਰੇ ਦੇ ਨਾਲ ਚਾਰ ਕਿਲੋਮੀਟਰ ਤੇ।
ਠੀਕ ਆ। ਨੰਬਰ ਦੇਣੀ ਬਾਈ ਇਹਦਾ।
ਤਿਰਾਸੀ ਛੇ ਸੌ ਅੱਠ ਤੇਈ ਜ਼ੀਰੋ ਤਿਰਾਸੀ।
ਠੀਕ ਆ। ਠੀਕ ਆ। ਬਾਕੀ ਮਾਲਕ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਉੱਥੋਂ ਗੱਲ ਕਰਕੇ ਤੁਸੀਂ ਟਰੈਕਟਰ ਨੂੰ ਖਰੀਦ ਸਕਦੇ ਹੋ। ਸੋ ਧੰਨਵਾਦ।